ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ ਸਤ ਕਰਤਾਰ ਤੇ। ਤੇ ਆਓ ਅੱਜ ਆਪਾਂ ਸੁਣਦੇ ਹਾਂ ਲੇਖਕ ਰਾਮ ਸਰੂਪ ਅਣਖੀ ਜੀ ਦਾ ਲਿਖਿਆ ਹੋਇਆ ਨਾਵਲ ਸਲਫਾਸ ਭਾਗ 9। ਮੈਨੂੰ ਤੂੰ ਲੈ ਚੱਲ ਕਿਧਰੇ। ਗੇਲੋ ਨੇ ਉਹਦੇ ਮੋਢੇ ਉੱਤੇ ਹੱਥ ਧਰ ਕੇ ਉਹਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ। ਕਿੱਥੇ ਲੈ ਜਾਂ ਤੈਨੂੰ? ਤਰਲੋਚਨ ਦੀ ਹਵਾ ਸਮਾਨ ਮੁਸਕਾਨ ਵਿੱਚ ਲਾਚਾਰਗੀ ਸੀ। ਕਿਧਰੇ ਵੀ, ਆਪਾਂ ਪਿੰਡੋਂ ਨਿਕਲ ਚੱਲਦੇ ਆਂ, ਦੂਰ ਕਿਤੇ, ਜਿੱਥੇ ਆਪਾਂ ਨੂੰ ਕੋਈ ਨਾ ਜਾਣਦਾ ਹੋਵੇ। ਖਾਵਾਂਗੇ ਕਿੱਥੋਂ? ਹੋਰ ਦੁਨੀਆ ਕਿੱਥੋਂ ਖਾਂਦੀ ਹੈ? ਰੱਬ ਨੇ ਦੋ ਹੱਥ ਦਿੱਤੇ ਨੇ, ਆਪਣੇ ਚਾਰ ਹੱਥ ਨੇ। ਕਮਾਵਾਂਗੇ ਤੇ ਖਾਵਾਂਗੇ। ਫੇਰ ਮੁੜ ਕੇ ਪਿੰਡ ਨਹੀਂ ਵੜ ਸਕਦੇ ਆਪਾਂ। ਪਿੰਡ ਆਪਾਂ ਆਉਂਦੇ ਹੀ ਨਹੀਂ। ਕੀ ਲੈਣਾ ਆਪਾਂ ਥੰਮਣ ਵਾਲੇ ਤੋਂ? ਇਹ ਕਿਵੇਂ ਹੋ ਜੂ? ਐਵੇਂ ਭਕਾਈ ਮਾਰੀ ਜਾਨੀ ਏਂ। ਤਰਲੋਚਨ ਨੇ ਉਹਦਾ ਹੱਥ ਆਪਣੇ ਮੋਢੇ ਤੋਂ ਪਰਾਂ ਝੰਜਕ ਦਿੱਤਾ। ਕਿਉਂ? ਹੋ ਕਿਉਂ ਨਹੀਂ ਸਕਦਾ? ਫੇਰ ਬੋਲੀ, ਹੁਣ ਬੁਰੀ ਲੱਗਦੀ ਆਂ ਮੈਂ ਤੈਨੂੰ? ਨਹੀਂ। ਫੇਰ ਮੇਰਾ ਹੱਥ ਕਿਉਂ ਹਟਾਤਾ ਆਪਣੇ ਮੋਢੇ ਤੋਂ? ਮੇਰਾ ਮੋਢਾ ਥੱਕ ਗਿਆ ਸੀ। ਐਡੀ ਛੇਤੀ ਥੱਕ ਗਿਆ ਤੂੰ? ਲੈ, ਤੂੰ ਮੇਰਾ ਹੱਥ ਆਪਣੇ ਮੋਢੇ ਤੇ ਰਖਾ ਲੈ। ਤਰਲੋਚਨ ਨੇ ਗੇਲੋ ਦਾ ਮੋਢਾ ਫੜਿਆ। ਜੇ ਮੇਰੇ ਮੋਢੇ ਤੇ ਆਪਦਾ ਹੱਥ ਧਰਿਆ ਤਾਂ ਅੱਖਾਂ ਮੀਚ ਕੇ ਤੁਰਦਾ ਮੇਰੇ ਪਿੱਛੇ ਪਿੱਛੇ। ਦੱਸ, ਕਿੱਥੇ ਲੈ ਕੇ ਜਾਏਂਗੀ? ਪਿੰਡੋਂ ਬਾਹਰ ਕਿਤੇ ਵੀ। ਦੇਖ, ਤੂੰ ਗੱਲ ਨਹੀਂ ਸਮਝਦੀ। ਕੀ? ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਨਾਲ ਵਿਆਹ ਨਹੀਂ ਕਰਵਾ ਸਕਦਾ। ਊਂ ਚੋਰੀ ਛਿਪੇ ਸਭ ਹੋਈ ਜਾਂਦਾ। ਆਪਾਂ ਇਹ ਚੋਰੀ ਉਜਾਗਰ ਕਰ ਦੇਣੀ ਹੈ। ਨਹੀਂ ਹੋ ਸਕਦੀ। ਕਿਉਂ? ਤੂੰ ਪਿੰਡ ਦੀ ਕੁੜੀ ਐ। ਅੱਗੇ ਕੀ ਹੋਈ ਨਹੀਂ ਇਹ ਗੱਲ ਥੰਮਣ ਵਾਲੇ 'ਚ? ਕਿਹਦੀ ਹੋਈ ਐ? ਕਿਉਂ? ਯਾਦ ਕਰ, ਬੰਤ ਝਿਉਰ ਦੀ ਕੁੜੀ ਬਿੰਦੋ ਨੂੰ ਚੰਨਣ ਮੋਘੇਦਾਰ ਦਾ ਮੁੰਡਾ ਜਸਮੇਲ ਕੱਢ ਕੇ ਲੈ ਗਿਆ ਸੀ। ਵਿਆਹ ਕਰਾ ਕੇ ਫੇਰ ਉਹ ਪਿੰਡ ਆ ਵਸਿਆ। ਝਿਉਰਾਂ ਦੀ ਕੁੜੀ ਨੇ ਜਵਾਕ ਜੰਮੇ ਜਸਮੇਲ ਦੇ। ਜਵਾਕ ਗਾਹਾਂ ਜੱਟਾਂ ਦੇ ਘਰੇ ਵਿਆਹੇ ਵੀ। ਉਹ ਜ਼ਮਾਨਾ ਉਦੋਂ ਸੀ, ਉਹ ਤਾਂ ਪੁਰਾਣਾ ਜ਼ਮਾਨਾ ਸੀ, ਹੁਣ ਨਵਾਂ ਜ਼ਮਾਨਾ ਏ। ਹੁਣ ਕੌਣ ਗੌਲਦਾ ਏ ਇਹਨਾਂ ਗੱਲਾਂ ਨੂੰ? ਜਸਮੇਲ ਜੱਟਾਂ ਦਾ ਮੁੰਡਾ ਸੀ। ਜੱਟ ਸਭ ਕੁਝ ਕਰ ਸਕਦਾ। ਜੱਟ ਦੀ ਔਲਾਦ ਜੱਟ ਹੁੰਦੀ ਹੈ, ਮਾਂ ਚਾਹੇ ਕਿਸੇ ਵੀ ਜਾਤ ਦੀ ਹੋਵੇ। ਤੈਨੂੰ ਪਤਾ ਚੰਗਾ ਭਲਾ, ਮੈਂ ਛੀਂਬਾ। ਛੀਂਬਾ ਤੇ ਜੱਟਾਂ ਦੀ ਕੁੜੀ। ਮੈਨੂੰ ਤੂੰ ਭੋਰਾ ਛੀਂਬਾ ਨਹੀਂ, ਮੈਨੂੰ ਤੂੰ ਜੱਟਾਂ ਤੋਂ ਉੱਤੇ ਐ। ਹੈ ਹਿੰਮਤ ਇੰਨੀ ਤੇਰੇ 'ਚ ਕੀ ਸੱਥ 'ਚ ਖੜ੍ਹ ਕੇ ਤੂੰ ਮੇਰੀ ਬਾਂਹ ਫੜ ਸਕਦੀ ਐਂ?
ਹਾਂ, ਹੁਣੇ ਚੱਲ ਉੱਠ, ਫੜਦੀ ਆਂ ਤੇਰੀ ਬਾਂਹ। ਤਰਲੋਚਨ ਬੋਲ ਨਹੀਂ ਸਕਿਆ, ਪਰੇ ਮੂੰਹ ਪਵਾ ਲਿਆ। ਗੇਲੋ ਨੇ ਉਹਦੀ ਢੂਹੀ ਉੱਤੇ ਧੱਫਾ ਮਾਰਿਆ ਤੇ ਖਿਝ ਕੇ ਬੋਲੀ, "ਜਾ ਵੇ, ਛਿੰਬਾ ਹੀ ਰਹਿ ਗਿਆ ਨਾ। ਹੁੰਦਾ ਕੋਈ ਜੱਟ?" ਦਿਨ ਦਾ ਚਿੱਟਾ ਚਾਨਣ ਚਾਰ ਚੁਫੇਰੇ ਪਲੋ-ਪਲੀ ਵਧ ਰਿਹਾ ਸੀ। ਉਹ ਪੌ ਫੁੱਟਦੀ ਤੋਂ ਉੱਥੇ ਉਹਨਾਂ ਦੇ ਬਾਹਰਲੇ ਘਰ ਕੋਠੇ ਵਿੱਚ ਬੈਠੇ ਹੋਏ ਸਨ। ਗੇਲੋ ਗੋਹੇ ਦਾ ਬੱਠਲ ਲੈ ਕੇ ਆਈ ਸੀ। ਜਦੋਂ ਕਦੇ ਹੁੰਦਾ, ਉਹਦਾ ਇਹੀ ਬਹਾਨਾ ਹੁੰਦਾ। ਤਰਲੋਚਨ ਨਾਲ ਉਹਦਾ ਪਹਿਲਾਂ ਕਿਸੇ ਵੇਲੇ ਤੈਅ ਕੀਤਾ ਹੁੰਦਾ ਸੀ। ਉਹ ਪੰਜਵੇਂ ਸੱਤਵੇਂ ਦਿਨ ਏਦਾਂ ਹੀ ਸੰਤੇ ਦੇ ਬਾਹਰਲੇ ਘਰ ਮਿਲਦੇ ਸਨ। ਤਰਲੋਚਨ ਦਾ ਰੰਗ ਥੋੜ੍ਹਾ ਪੱਕਾ ਸੀ, ਸਾਂਵਲਾ ਜਿਹਾ, ਪਰ ਉਹਦੇ ਦੰਦ ਬਹੁਤ ਚਿੱਟੇ ਸਨ, ਸਫੇਦ ਕਲੀਆਂ ਜਿਹੇ। ਜਦੋਂ ਹੱਸਦਾ, ਗੇਲੋ ਉਹਦੇ ਮੂੰਹ ਵੱਲ ਹੀ ਝਾਕਦੀ ਰਹਿ ਜਾਂਦੀ। ਕਲਾਸ ਵਿੱਚ ਮਾਸਟਰ ਜਦੋਂ ਪੜ੍ਹਾ ਰਿਹਾ ਹੁੰਦਾ, ਸਾਰੇ ਮੁੰਡੇ ਕੁੜੀਆਂ ਦਾ ਧਿਆਨ ਮਾਸਟਰ ਵੱਲ ਹੁੰਦਾ, ਪਰ ਗੇਲੋ ਦਾ ਧਿਆਨ ਤਰਲੋਚਨ ਵੱਲ ਰਹਿੰਦਾ। ਉਹ ਕਦੇ-ਕਦੇ ਹੀ ਗੇਲੋ ਵੱਲ ਝਾਕਦਾ, ਪਰ ਗੇਲੋ ਉਹਦੇ ਵਿੱਚੋਂ ਅੱਖ ਨਹੀਂ ਕੱਢਦੀ ਸੀ। ਉਹ ਨਾ ਕਿਸੇ ਕੁੜੀ ਦੀ ਪਰਵਾਹ ਕਰਦੀ ਤੇ ਨਾ ਹੀ ਮੁੰਡੇ ਦੀ। ਉਹਨੂੰ ਮਾਸਟਰ ਦੀ ਪਰਵਾਹ ਵੀ ਨਹੀਂ ਹੁੰਦੀ ਸੀ। ਮਾਸਟਰ ਤਾਂ ਗੇਲੋ ਤੋਂ ਡਰਦੇ ਰਹਿੰਦੇ। ਮਨ ਵਿੱਚ ਆਖਦੇ, ਜੇ ਕੁੜੀ ਨੂੰ ਰੋਕਿਆ ਵਰਜਿਆ, ਉਲਟਾ ਸਿਆਪਾ ਨਾ ਗਲ ਪੈ ਜੇ। ਆਪਾਂ ਕੀ ਲੈਣਾ ਏ? ਕੱਟੀ ਦਾੜ੍ਹੀ ਤੇ ਲੁੱਚੀਆਂ ਅੱਖਾਂ ਵਾਲਾ ਇੱਕ ਪੀਟੀ ਮਾਸਟਰ ਤਾਂ ਸਗੋਂ ਆਪ ਅੱਖ ਰੱਖਦਾ ਸੀ ਗੇਲੋ ਉੱਤੇ। ਨੌਵੀਂ ਜਮਾਤ ਦੀਆਂ ਸਾਰੀਆਂ ਕੁੜੀਆਂ ਵਿੱਚੋਂ ਉਹ ਕੱਦ ਕੱਢਦੀ ਸੀ। ਉਹਦੇ ਨੈਣ ਨਕਸ਼ ਹੋਰ ਕੁੜੀਆਂ ਨਾਲੋਂ ਚੰਗੇ ਸਨ, ਅੱਖਾਂ ਲਾਟ ਵਾਂਗ ਬਲਦੀਆਂ। ਤਰਲੋਚਨ ਤੇ ਗੇਲੋ ਕੇ ਘਰ ਨੇੜੇ-ਤੇੜੇ ਸਨ। ਤਰਲੋਚਨ ਕੇ ਘਰ ਉਹ ਉਹਤੋਂ ਕਾਪੀ ਲੈਣ ਆ ਜਾਂਦੀ ਸੀ। ਤਰਲੋਚਨ ਤੋਂ ਪਹਿਲੇ ਦਿਨ ਕਾਪੀ ਉਹਨੇ ਸਕੂਲ ਵਿੱਚ ਹੀ ਮੰਗੀ ਸੀ। ਨਾਲ ਬਾਹਮਣਾਂ ਦੀ ਕੁੜੀ ਸੀ, ਦੇਵਾ। ਉਸ ਦਿਨ ਹਿਸਾਬ ਮਾਸਟਰ ਨਹੀਂ ਆਇਆ ਸੀ, ਇਸ ਲਈ ਉਹਨਾਂ ਦਾ ਪੀਰੀਅਡ ਖਾਲੀ ਸੀ। ਜਿਸ ਮਾਸਟਰ ਨੂੰ ਇਹ ਪੀਰੀਅਡ ਦਿੱਤਾ ਗਿਆ ਸੀ, ਉਸ ਦਾ ਹਿਸਾਬ ਨਾਲ ਕੋਈ ਵਾਹ ਵਾਸਤਾ ਨਹੀਂ ਸੀ। ਇਸ ਕਰਕੇ ਉਹਨੇ ਕਲਾਸ ਕਮਰੇ ਵਿੱਚੋਂ ਬਾਹਰ ਕੱਢ ਕੇ ਮੁੰਡੇ ਕੁੜੀਆਂ ਅਲੱਗ-ਅਲੱਗ ਬਿਠਾ ਦਿੱਤੇ ਸਨ। ਸਿਆਲ ਦੀ ਰੁੱਤ ਸੀ, ਬਾਹਰ ਚੰਗੀ ਧੁੱਪ ਸੀ ਤੇ ਸੀਹਾ ਸੀ। ਅੰਦਰ ਕਮਰੇ ਵਿੱਚ ਤਾਂ ਪੂਰੀ ਠੰਡ ਸੀ, ਜਿਵੇਂ ਜਵਾਕ ਬਰਫ਼ ਵਾਲੇ ਭੋਰੇ ਵਿੱਚ ਬੈਠੇ ਹੋਣ। ਤਰਲੋਚਨ ਪੜ੍ਹਾਈ ਵਿੱਚ ਹੁਸ਼ਿਆਰ ਸੀ। ਦੂਜੇ ਮੁੰਡੇ ਉਹਦੇ ਕੋਲੋਂ ਕਮ ਸਮਝਦੇ। ਉਹ ਚਾਹੇ ਜਮਾਤ ਦਾ ਮਨੀਟਰ ਨਹੀਂ ਸੀ। ਮਨੀਟਰ ਤਾਂ ਇੱਕ ਹੋਰ ਇਲਤੀ ਜਿਹਾ ਮੁੰਡਾ ਸੀ, ਜਿਹੜਾ ਪੜ੍ਹਾਈ ਵਿੱਚ ਕਮਜ਼ੋਰ ਸੀ, ਪਰ ਮੁੰਡਿਆਂ ਨੂੰ ਸਿੱਧੇ ਕਰਕੇ ਰੱਖਦਾ। ਦੂਜਿਆਂ ਨਾਲੋਂ ਤਕੜਾ ਵੀ ਸੀ। ਇਸੇ ਕਰਕੇ ਇੰਚਾਰਜ ਮਾਸਟਰ ਨੇ ਉਹਨੂੰ ਮਨੀਟਰ ਬਣਾਇਆ ਸੀ। ਹੁਸ਼ਿਆਰ ਹੋਣ ਕਰਕੇ ਮੁੰਡੇ ਤਰਲੋਚਨ ਦੀ ਦਿਲੋਂ ਇੱਜ਼ਤ ਕਰਦੇ, ਕੁੜੀਆਂ ਵੀਰਾ ਵੀਰਾ ਕਰਦੀਆਂ ਉਹਦੇ ਕੋਲੋਂ ਹਿਸਾਬ ਅੰਗਰੇਜ਼ੀ ਦੀਆਂ ਕਾਪੀਆਂ ਲੈ ਲੈਂਦੀਆਂ ਸਨ। ਕਾਪੀ ਲੈ ਕੇ ਮਿੰਟਾਂ ਸਕਿੰਟਾਂ ਵਿੱਚ ਦੀ ਨਕਲ ਕਰ ਲੈਂਦੀਆਂ ਤੇ ਮਾਸਟਰ ਦੀਆਂ ਝਿੜਕਾਂ ਤੋਂ ਬਚੀਆਂ ਰਹਿੰਦੀਆਂ।
ਪਹਿਲੇ ਦਿਨ ਜਦੋਂ ਉਹਨੇ ਤਰਲੋਚਨ ਨੂੰ ਵੀਰੇ ਕਹਿ ਕੇ ਬੁਲਾਇਆ ਸੀ ਤਾਂ ਉਹ ਜਿਵੇਂ ਪਾਰਾ-ਪਾਰਾ ਹੋ ਗਈ ਹੋਵੇ। ਉਹਦੇ ਸਰੀਰ ਵਿੱਚ ਦੀ ਇੱਕ ਤੇਜ਼ ਝਰਨਾਹਟ ਜਿਹੀ ਗੁਜ਼ਰ ਗਈ, ਪਰ ਉਹ ਤਕੜੀ ਰਹੀ। ਉਹਦੀ ਆਵਾਜ਼ ਕੰਬੀ ਡੋਲੀ ਨਹੀਂ। ਤਰਲੋਚਨ ਨੌਵੀਂ ਵਿੱਚ ਆ ਕੇ ਹੀ ਥੰਮਣ ਵਾਲੇ ਪੜ੍ਹਨ ਲੱਗਿਆ ਸੀ। ਅੱਠਵੀਂ ਤੱਕ ਉਹ ਆਪਣੇ ਨਾਨਕੀ ਸੀ। ਉਹਦੇ ਨਾਨੇ ਦੇ ਕੋਈ ਔਲਾਦ ਨਹੀਂ ਸੀ। ਇਸ ਕਰਕੇ ਨਾਨੀ ਨੇ ਤਰਲੋਚਨ ਨੂੰ ਆਪਣੇ ਕੋਲ ਰੱਖਿਆ ਹੋਇਆ ਸੀ। ਅੱਠਵੀਂ ਵਿੱਚੋਂ ਉਹਦੀ ਫਸਟ ਡਿਵੀਜ਼ਨ ਆਈ ਸੀ। ਮਲੋਟ ਤਾਂ ਉਹਦੀ ਜਮਾਤ ਵਿੱਚ ਕਈ ਉਹਦੇ ਜਿਹੇ ਪੜ੍ਹਾਈ ਵਿੱਚ ਹੁਸ਼ਿਆਰ ਮੁੰਡੇ ਸਨ। ਉਹ ਸਕੂਲ ਸੀ ਵੀ ਨਿਰੋਲ ਮੁੰਡਿਆਂ ਦਾ ਸਕੂਲ। ਉਹ ਚੰਗਾ ਭਲਾ ਨਾਨੀ ਕੋਲ ਰਹਿ ਕੇ ਪੜ੍ਹ ਰਿਹਾ ਸੀ। ਪਰ ਇੱਕ ਵਾਰ ਉਹਦਾ ਬਾਪ ਮੁਕੰਦ ਸਿੰਘ ਮਲੋਟ ਗਿਆ ਤੇ ਉਹਦੀਆਂ ਨਾਨੇ ਨਾਨੀ ਨਾਲ ਪਤਾ ਨਹੀਂ ਕੀ ਗੱਲਾਂ ਹੋਈਆਂ ਕਿ ਉਹਦਾ ਬਾਪ ਉਹਦਾ ਸਰਟੀਫਿਕੇਟ ਕਟਵਾ ਕੇ ਉਹਨੂੰ ਥੰਮਣ ਵਾਲੇ ਲੈ ਆਇਆ। ਤਰਲੋਚਨ ਦੂਜੇ ਕਮਰੇ ਵਿੱਚ ਬੈਠਾ ਉਹਨਾਂ ਦੀਆਂ ਗੱਲਾਂ ਸੁਣਦਾ ਰਿਹਾ ਸੀ। ਉਹਨਾਂ ਦੀਆਂ ਗੱਲਾਂ ਵਿੱਚੋਂ ਉਹਨੂੰ ਇੱਕ ਲਫ਼ਜ਼ ਦੀ ਹੀ ਵਾਰ-ਵਾਰ ਸਮਝ ਆ ਰਹੀ ਸੀ। ਉਹ ਲਫ਼ਜ਼ ਸੀ ਵਸੀਅਤ। ਮੁਕੰਦ ਸਿੰਘ ਵਾਰ-ਵਾਰ ਵਸੀਅਤ ਸ਼ਬਦ ਬੋਲਦਾ ਸੀ। ਤਰਲੋਚਨ ਨੂੰ ਕੋਈ ਪਤਾ ਨਹੀਂ ਸੀ ਕਿ ਵਸੀਅਤ ਕੀ ਹੁੰਦੀ ਹੈ। "ਵੀਰਾ, ਮੈਨੂੰ ਆਪਣੀ ਮੈਥ ਦੀ ਕਾਪੀ ਦੇਈਂ ਜ਼ਰਾ, ਮੈਂ ਐਸੇ ਪੀਰੀਅਡ 'ਚ ਸਵਾਲ ਤਾਰ ਲੈਂਦੀ ਆਂ। ਮੈਂ ਕੀਤੇ ਨਹੀਂ ਇਹ ਸਵਾਲ," ਗੇਲੋ ਨੇ ਕਿਹਾ। "ਕੁੜੇ, ਮੇਰੇ ਵੀ ਨਹੀਂ ਕੀਤੇ ਵੇ, ਮੈਂ ਵੀ ਕਰ ਲੈਂਦੀ ਆਂ।" ਦੇਵਾ ਨੂੰ ਵੀ ਕਾਪੀ ਚਾਹੀਦੀ ਸੀ। ਏਸੇ ਪੀਰੀਅਡ ਨੂੰ ਤਾਂ ਕੀ ਐ ਭੈਣੇ, ਛੁੱਟੀ ਤੋਂ ਪਹਿਲਾਂ-ਪਹਿਲਾਂ ਮੋੜ ਦੇਈਂ ਕਾਪੀ। ਘਰ ਜਾ ਕੇ ਮੈਂ ਹੋਰ ਸਵਾਲ ਕੱਢਣੇ ਨੇ। ਤਰਲੋਚਨ ਗੇਲੋ ਵੱਲ ਬੇਮਲੂਮਾ ਜਿਹਾ ਹੀ ਝਾਕਿਆ। ਕੁੜੀ ਜਿਵੇਂ ਥਾਂ ਦੀ ਥਾਂ ਖੜ੍ਹੀ ਰਹਿ ਗਈ ਹੋਵੇ। ਉਹ ਪਹਿਲੀ ਵਾਰ ਉਹਦੇ ਨਾਲ ਬੋਲਿਆ ਸੀ। ਸਕੂਲ ਵਿੱਚ ਤਾਂ ਮੁੰਡੇ ਕੁੜੀਆਂ ਵੱਲੋਂ ਕਾਪੀਆਂ ਦਾ ਲੈਣ-ਦੇਣ ਹੁੰਦਾ ਰਹਿੰਦਾ ਸੀ। ਗੇਲੋ ਤਰਲੋਚਨ ਦੇ ਘਰ ਵੀ ਜਾਣ ਲੱਗ ਪਈ। ਕਾਪੀ ਲੈਣ ਦੇ ਬਹਾਨੇ ਜਾਂਦੀ। ਸਕੂਲ ਵਿੱਚ ਕਦੇ ਉਹਦੀ ਹਿੰਮਤ ਨਹੀਂ ਪਈ ਕਿ ਕਾਪੀ ਵਿੱਚ ਕੋਈ ਚਿੱਟ ਲਿਖ ਕੇ ਪਾ ਦੇਵੇ। ਇੱਕ ਬਾਂਦਰ ਜਿਹੇ ਮੂੰਹ ਵਾਲਾ ਮਾਸਟਰ ਨਰੈਣ ਦਾਸ ਮੁੰਡੇ ਕੁੜੀਆਂ ਦੇ ਏਸੇ ਕੰਮ ਵੱਲ ਧਿਆਨ ਰੱਖਦਾ ਸੀ। ਮੁੰਡਿਆਂ ਦਾ ਧਿਆਨ ਤਾਂ ਰੱਖਦਾ ਹੀ ਰੱਖਦਾ, ਉਹ ਮਾਸਟਰਾਂ ਨੂੰ ਵੀ ਤਾੜਦਾ ਰਹਿੰਦਾ। ਲੁੱਚੀਆਂ ਅੱਖਾਂ ਵਾਲੇ ਪੀਟੀ ਮਾਸਟਰ ਵੱਲ ਤਾਂ ਉਹਦੀ ਖਾਸ ਨਿਗਾਹ ਰਹਿੰਦੀ। 10ਵੀਂ ਵਿੱਚ ਪੜ੍ਹਦੀ ਇੱਕ ਦਾਂਦੂ ਜਿਹੀ ਕੁੜੀ ਉਹਨੂੰ ਚਿੱਠੀਆਂ ਫੜਾਉਂਦੀ ਸੀ। ਨਰੈਣ ਦਾਸ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਪੀਟੀ ਮਾਸਟਰ ਉਹਦੇ ਕਾਬੂ ਨਹੀਂ ਆਇਆ। ਹਾਂ, ਪੈਂਗਾ ਝਾਕਦੀ ਕੁੜੀ ਕੋਲੋਂ ਮਾਸਟਰ ਮਹਿਮਾ ਸਿੰਘ ਦੀ ਚਿੱਠੀ ਉਹਨੇ ਫੜ ਲਈ ਸੀ। ਮਹਿਮਾ ਸਿੰਘ ਦੇਖਣ ਵਿੱਚ ਬੜਾ ਸਾਊ ਮਾਸਟਰ ਸੀ। ਗੱਲ-ਗੱਲ ਉੱਤੇ ਮੂੰਹ ਫਾੜ ਕੇ ਹੱਸਦਾ, ਹੱਸਣ ਵਾਲੀ ਗੱਲ ਸੁਣਾ ਕੇ ਦੂਜਿਆਂ ਨੂੰ ਹਸਾਉਂਦਾ। ਉਹਦੇ ਉੱਤੇ ਸ਼ੱਕ ਹੀ ਨਹੀਂ ਕੀਤਾ ਜਾ ਸਕਦਾ ਸੀ ਕਿ ਉਹ ਵੀ ਇਹੋ ਜਿਹਾ ਆਸ਼ਿਕ ਮਿਜ਼ਾਜ ਹੈ। ਮਹਿਮਾ ਸਿੰਘ ਕੁੜੀਆਂ ਨੂੰ ਹਾਊਸ ਹੋਲਡ ਪੜ੍ਹਾਉਂਦਾ। ਉਹ ਪੰਜ ਕੁੜੀਆਂ ਸਨ। ਇੱਕ ਦਿਨ ਉਹਨੇ ਚਿੱਠੀ ਲਿਖੀ, ਪੈਂਗੀ ਕੁੜੀ ਦੀ ਕਾਪੀ ਵਿੱਚ ਪਾ ਦਿੱਤੀ। ਦੂਰ ਬੈਠੇ ਨਰੈਣ ਦਾਸ ਦੀ ਕਾਂ ਅੱਖ ਸੀ ਉਹਨਾਂ ਵੱਲ। ਨਰੈਣ ਦਾਸ ਨੂੰ ਪਹਿਲਾਂ ਵੀ ਸ਼ੱਕ ਹੋਵੇਗਾ ਮਹਿਮਾ ਸਿੰਘ ਉੱਤੇ।
ਨਰੈਣ ਦਾਸ ਭੱਜਿਆ ਆਇਆ ਤੇ ਕੁੜੀ ਹੱਥੋਂ ਕਾਪੀ ਖੋਹ ਲਈ। ਵਿੱਚ ਮਹਿਮਾ ਸਿੰਘ ਦੀ ਚਿੱਠੀ। ਕੁੜੀ ਨੇ ਬਹੁਤ ਤਰਲੇ ਕੀਤੇ, ਚਾਚਾ ਹਾੜੇ, ਚਿੱਠੀ ਮੈਨੂੰ ਮੋੜ ਦੇ। ਪਰ ਨਰੈਣ ਦਾਸ ਬਾਂਦਰ ਸੀ। ਬਾਂਦਰ ਹੱਥ ਅੱਗ ਆ ਗਈ। ਉਹਨੇ ਗੱਲ ਸਾਰੇ ਮਾਸਟਰਾਂ ਵਿੱਚ ਫੈਲਾ ਦਿੱਤੀ। ਨਰੈਣ ਦਾਸ ਇਸੇ ਪਿੰਡ ਦਾ ਵਸਨੀਕ ਸੀ। ਇੱਕ ਸਿਆਣੇ ਮਾਸਟਰ ਨੇ ਨਰੈਣ ਦਾਸ ਨੂੰ ਆਖ ਵੇਖ ਕੇ ਚਿੱਠੀ ਤਾਂ ਲੈ ਲਈ ਤੇ ਮਹਿਮਾ ਸਿੰਘ ਦੇ ਸਾਹਮਣੇ ਹੀ ਫੜਾ ਦਿੱਤੀ। ਪਰ ਮਹਿਮਾ ਸਿੰਘ ਹਤਕ ਬਹੁਤ ਮੰਨ ਗਿਆ ਸੀ। ਉਹਨੂੰ ਆਪਣੇ ਆਪ ਨਾਲ ਹੀ ਇੰਨੀ ਗਿਲਾਨੀ ਹੋਈ ਕਿ ਅਗਲੇ ਸਾਲ ਉੱਥੋਂ ਬਦਲੀ ਕਰਵਾ ਗਿਆ। ਨਰੈਣ ਦਾਸ ਦੀ ਛਾਂ ਤੋਂ ਵੀ ਸਾਰੇ ਮੁੰਡੇ ਕੁੜੀਆਂ ਡਰਦੇ। ਮਾਸਟਰ ਮਾਸਟਰਾਣੀਆਂ ਉਹਦਾ ਪੂਰਾ ਦਾਬਾ ਮੰਨਦੇ, ਕਿਧਰੇ ਉਹ ਕਿਸੇ ਦੀ ਝੂਠੀ ਗੱਲ ਨਾ ਬਣਾ ਦੇਵੇ। ਗੇਲੋ ਤਰਲੋਚਨ ਦੇ ਘਰ ਉਹਨੂੰ ਕਾਪੀ ਮੋੜਨ ਗਈ ਤਾਂ ਕਾਪੀ ਵਿੱਚ ਚਿੱਠੀ ਪਾ ਕੇ ਦੇ ਆਈ। ਅਗਲੇ ਦਿਨ ਤਰਲੋਚਨ ਨੇ ਉਹਦੀ ਚਿੱਠੀ ਦਾ ਜਵਾਬ ਦੇ ਦਿੱਤਾ। ਫੇਰ ਤਾਂ ਇੱਕ ਦੂਜੇ ਨੂੰ ਚਿੱਠੀਆਂ ਲਿਖਣਾ ਉਹਨਾਂ ਲਈ ਖੇਡ ਬਣ ਗਈ। ਗੇਲੋ ਲੰਮੀ ਚਿੱਠੀ ਲਿਖਦੀ, ਤਰਲੋਚਨ ਇੱਕ ਪੈਰੇ ਵਿੱਚ ਹੀ ਗੱਲ ਮੁਕਾ ਦਿੰਦਾ ਸੀ। ਫੇਰ ਉਹ ਲੁਕ ਛਿਪ ਕੇ ਕਿਧਰੇ ਨਾ ਕਿਧਰੇ ਮਿਲਣ ਲੱਗੇ ਸਨ। ਮਿਲਣ ਲਈ ਨਵੀਆਂ-ਨਵੀਆਂ ਥਾਵਾਂ ਲੱਭਦੇ ਰਹਿੰਦੇ। ਉਹ ਖਾਸਾ ਅੱਗੇ ਵਧ ਚੁੱਕੇ ਸਨ। 10ਵੀਂ ਦੇ ਇਮਤਿਹਾਨ ਹੋਏ ਤਾਂ ਗੇਲੋ 10ਵੀਂ ਵਿੱਚੋਂ ਫੇਲ ਹੋ ਗਈ। ਤਰਲੋਚਨ ਦੀ ਸੈਕੰਡ ਡਿਵੀਜ਼ਨ ਹੀ ਆ ਸਕੀ। ਉਹ ਫਸਟ ਡਿਵੀਜ਼ਨ ਲੈਣ ਵਾਲਾ ਵਿਦਿਆਰਥੀ ਸੀ। ਮਾਸਟਰ ਮਾਸਟਰਾਣੀਆਂ ਨੂੰ ਉਹਦੇ ਉੱਤੇ ਬਹੁਤ ਆਸਾਂ ਸਨ। ਤਰਲੋਚਨ ਦਾ ਰਿਜ਼ਲਟ ਦੇਖ ਕੇ ਉਹ ਨਿਰਾਸ਼ ਹੋਏ। ਉਹਨੇ ਤਾਂ ਸਕੂਲ ਦਾ ਨਾਂ ਚਮਕਾਣਾ ਸੀ। ਧੰਨਵਾਦ ਜੀ। ਇਹ ਨਾਵਲ ਆਪ ਜੀ ਨੂੰ ਵਧੀਆ ਲੱਗਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੇ ਹੋਰ ਨਾਵਲ ਤੇ ਕਹਾਣੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।